ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿ P S P C L Apprenticeship ਦੀਆਂ ਜੋ ਨਵੀਆਂ ਪੋਸਟਾਂ ਸੀ, ਉਹ ਕਦੋਂ ਆਉਣਗੀਆਂ। ਸਾਰੀ ਗੱਲਬਾਤ ਆਪਾਂ ਇਸੇ ਵੀਡੀਓ 'ਚ ਕਰਾਂਗੇ। ਜੇਕਰ ਤੁਸੀਂ ਦੋਸਤੋ ਨਵੇਂ YouTube channel ਤੇ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਵੀਆਂ ਪੋਸਟਾਂ ਤੋਂ। ਗੱਲ ਕਰਨ ਤੋਂ ਬਾਅਦ ਇਹਨਾਂ ਦੀ ਨਵੀਆਂ ਪੋਸਟਾਂ ਜੋ ਹਨ, ਉਹ ਕਦੋਂ ਆਉਣਗੀਆਂ। ਸਭ ਤੋਂ ਪਹਿਲਾਂ ਦੋਸਤੋ, ਜੋ ਹਨ ਹੁਣ P S P C L ਦੀ ਜੋ ਛੱਬੀ ਸੌ ਪੋਸਟਾਂ ਸੀ, ਇਸ ਦੀ ਜੋ ਹਾਲੇ ਡੀਵੀ ਹੋ ਚੁੱਕੀ ਹੈ ਲਗਭਗ। ਉਸ ਤੋਂ ਬਾਅਦ ਇਹਨਾਂ ਦਾ ਮੈਡੀਕਲ ਰਹੇਗਾ, ਫਿਰ ਫਾਈਨਲ ਰਹੇਗੀ ਲਿਸਟ, ਫਾਈਨਲ ਤੋਂ ਬਾਅਦ ਇਹਨਾਂ ਦੀ ਜੁਆਇਨਿੰਗ ਰਹੇਗੀ। ਤਾਂ ਦੋਸਤੋ, ਜਿੰਨਾ ਚਿਰ ਇਹ ਛੱਬੀ ਸੌ ਪੋਸਟਾਂ ਦੀ ਪੂਰੀ ਟ੍ਰੇਨਿੰਗ ਕੰਪਲੀਟ ਨਹੀਂ ਹੋ ਜਾਂਦੀ, ਉਨੀ ਦੇਰ ਤੱਕ P S P C L ਵਿੱਚ ਅਪ੍ਰੈਂਟਿਸਸ਼ਿਪ ਦੀ ਕੋਈ ਵੀ ਪੋਸਟ ਨਹੀਂ ਆਏਗੀ। ਮੰਨ ਕੇ ਚੱਲੋ ਦੋਸਤੋ, ਇਹਨਾਂ ਦੀ ਅਗਲੇ ਮਹੀਨੇ ਅਕਤੂਬਰ ਵਿੱਚ, ਅਕਤੂਬਰ ਦੀ ਦੋਸਤੋ ਅਕਤੂਬਰ ਦੀ ਲਾਸਟ ਵਿੱਚ ਇਹਨਾਂ ਦੀ ਜੁਆਇਨਿੰਗ ਹੋ ਜਾਏਗੀ। ਠੀਕ ਹੈ ਦੋਸਤੋ, ਇਹਨਾਂ ਦੀ ਜੁਆਇਨਿੰਗ ਅਕਤੂਬਰ ਦੇ ਲਾਸਟ ਮਹੀਨੇ 'ਚ ਹੋ ਜਾਏਗੀ। ਲਗਭਗ ਇੱਕ ਸਾਲ ਇੱਕ ਸਾਲ ਇਹਨਾਂ ਦੀ ਅਪ੍ਰੈਂਟਿਸਸ਼ਿਪ ਚੱਲੇਗੀ, ਜਿਨ੍ਹਾਂ ਵਿੱਚ ਇਹਨਾਂ ਨੂੰ ਸਤੱਤਰ ਸੌ ਰੁਪਈਆ ਭੱਤਾ ਮਹੀਨੇ ਦਾ ਮਿਲਦਾ ਰਹੇਗਾ, ਜਿਹਨੂੰ ਸਮਝ ਲਓ ਸਕਾਲਰਸ਼ਿਪ ਕਹਿ ਲਓ ਜਾਂ ਤਨਖਾਹ ਕਹਿ ਲਓ। ਠੀਕ ਹੈ ਦੋਸਤੋ, ਇਹਨਾਂ ਦੀ ਇੱਕ ਸਾਲ ਦੀ ਪੂਰੀ ਟ੍ਰੇਨਿੰਗ ਚੱਲੇਗੀ। ਜਦੋਂ ਟ੍ਰੇਨਿੰਗ ਉਹਨਾਂ ਦੀ ਕੰਪਲੀਟ ਹੋ ਗਈ, ਪੂਰਾ ਇਹਨਾਂ ਦਾ ਬੈਚ ਕਲੀਅਰ ਹੋ ਗਿਆ, ਉਸ ਤੋਂ ਬਾਅਦ ਨਵੀਆਂ ਪੋਸਟਾਂ ਕੱਢਣਗੇ। ਲਗਭਗ ਤਿੰਨ ਹਜ਼ਾਰ ਤੋਂ ਪਲੱਸ ਪੋਸਟਾਂ ਆਰਾਮ ਨਾਲ ਕੱਢਣਗੇ ਅਪ੍ਰੈਂਟਿਸਸ਼ਿਪ ਦੀਆਂ। ਠੀਕ ਹੈ ਦੋਸਤੋ, ਕਿਉਂਕਿ ਉਨੀ ਦੇਰ ਤੱਕ ਹੁਣ ਦੇ ਜੋ ਐਲਐਮ ਲੱਗੇ ਹੋਏ ਹਨ ਜਾਂ ਜਈ ਲੱਗੇ ਹੋਏ ਹਨ, ਉਹਨਾਂ ਲਗਭਗ ਉਨੀ ਦੇਰ ਤੱਕ ਰਿਟਾਇਰਮੈਂਟ ਹੋ ਜਾਏਗੀ, ਤਾਂ ਉਸ ਸਮੇਂ ਬਹੁਤ ਪੋਸਟਾਂ ਦੀ ਲੋੜ ਪਏਗੀ। ਠੀਕ ਹੈ ਦੋਸਤੋ, ਤਾਂ ਹੁਣ ਉਸ ਤੋਂ ਬਾਅਦ ਇੱਕ ਹੋਰ ਗੱਲ ਕਰਦੇ ਹਾਂ, ਜਿਨ੍ਹਾਂ ਬੱਚਿਆਂ ਦਾ ਡਾਊਟ ਹੈ ਕਿ ਅਸੀਂ ਸਾਰੇ ਆਪਣੇ ਸਰਟੀਫਿਕੇਟ ਬਣਾ ਲਏ ਤਾਂ ਤਿਆਰੀ ਕਦੋਂ ਕਰੀਏ। ਠੀਕ ਹੈ ਦੋਸਤੋ, ਸਭ ਤੋਂ ਪਹਿਲਾਂ ਬੱਚਿਆਂ ਦਾ ਕਮੈਂਟ ਹੈ ਕਿ ਤਿਆਰੀ ਤਿਆਰੀ ਕਦੋਂ ਕਰੀਏ। ਠੀਕ ਹੈ, ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਕਈ ਬੱਚੇ ਕੀ ਹੁੰਦੇ ਹਨ ਕਿ ਉਡੀਕਦੇ ਹੁੰਦੇ ਹਨ ਕਿ ਸਾਡਾ ਨੋਟੀਫਿਕੇਸ਼ਨ ਜਦੋਂ ਵੀ ਆ ਜਾਵੇ ਜੌਬ ਦਾ ਜਾਂ ਜਦੋਂ ਪੇਪਰ ਦੀ ਮਿਤੀ ਆ ਜਾਵੇ, ਅਸੀਂ ਉਦੋਂ ਤਿਆਰੀ ਕਰਾਂਗੇ। ਜੇਕਰ ਦੋਸਤੋ ਨੈਕਸਟ ਦੋ ਹਜ਼ਾਰ ਛੱਬੀ ਵਿੱਚ ਜੇਕਰ ਤੁਸੀਂ ਅਪ੍ਰੈਂਟਿਸਸ਼ਿਪ ਆਪਣਾ, ਜੇਕਰ ਤੁਸੀਂ ਆਈਟੀਆਈ ਕੀਤੀ ਹੋਈ ਹੈ ਇਲੈਕਟ੍ਰੀਸ਼ੀਅਨ ਦੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਨਾਮ ਉੱਥੇ ਆਵੇ, ਤਾਂ ਤੁਸੀਂ ਹੁਣ ਤੋਂ ਹੀ ਪਾਰਟ ਟਾਈਮ ਕੁਝ ਸਮਾਂ ਇੱਕ ਦੋ ਘੰਟੇ ਤੱਕ ਉਹਨੂੰ ਇਲੈਕਟ੍ਰੀਸ਼ੀਅਨ ਜੋ ਟੈਕਨੀਕਲ ਨੂੰ ਟਾਈਮ ਦੇਣਾ ਸ਼ੁਰੂ ਕਰ ਦਿਓ। ਦੋਸਤੋ, ਸਭ ਤੋਂ ਪਹਿਲਾਂ ਪੇਪਰ ਤੁਹਾਡਾ ਕਲੀਅਰ ਕਿਵੇਂ ਹੋਏਗਾ? ਬਹੁਤ ਬੱਚਿਆਂ ਨੇ ਤਿਆਰੀ ਬਹੁਤ ਕੀਤੀ, ਬਟ ਇਹਨਾਂ ਦੀ ਜੋ ਅਪ੍ਰੈਂਟਿਸਸ਼ਿਪ ਵਿੱਚ ਰਹਿ ਗਏ ਹਨ, ਉਹਨਾਂ ਦੀ ਕਮੀ ਕੀ ਹੈ, ਮੈਂ ਤੁਹਾਨੂੰ ਦੱਸਦਾ ਦੋਸਤੋ। ਬੱਚਿਆਂ ਨੇ ਕੀ ਹੋਇਆ, ਉਹਨਾਂ ਨੇ ਬੱਚਿਆਂ ਨੇ ਪ੍ਰੀਵੀਅਸ ਕੁਐਸਚਨ ਐਗਜ਼ਾਮ ਜੋ ਉਹ ਨਹੀਂ ਵੇਖੇ। ਦੂਸਰਾ ਨੰਬਰ, ਕਈ ਉਹਨਾਂ ਬੱਚਿਆਂ ਨੇ ਟੈਸਟ ਸੀਰੀਜ਼ ਟੈਸਟ ਸੀਰੀਜ਼ ਨਹੀਂ ਲਾਏ। ਠੀਕ ਹੈ ਦੋਸਤੋ, ਕਈ ਬੱਚਿਆਂ ਨੇ ਟੈਸਟ ਸੀਰੀਜ਼ ਨਹੀਂ ਲਾਏ। ਜਿਨ੍ਹਾਂ ਬੱਚਿਆਂ ਨੇ ਜੇਕਰ ਦੋ ਹਜ਼ਾਰ ਛੱਬੀ ਵਿੱਚ ਆਉਣ ਵਾਲੀਆਂ ਪੋਸਟਾਂ, ਦੋ ਹਜ਼ਾਰ ਛੱਬੀ ਵਿੱਚ ਜੇ ਸਿਲੈਕਸ਼ਨ ਪੱਕੀ ਲੈਣੀ ਹੈ, ਤਾਂ ਉਹ ਹੁਣੇ ਤੋਂ ਹੀ ਤਿਆਰੀ ਖਿੱਚ ਦੋ, ਬੈਚ ਲੈ ਲਓ। ਬੈਚ ਜਿਹੜਾ ਵੀ ਬੈਚ ਲਓ, ਉਹਨਾਂ ਨੂੰ ਕਹੋ ਕਿ ਅਸੀਂ ਬੈਚ ਉਹੀ ਲਵਾਂਗੇ ਜੋ ਲਗਭਗ ਪੇਪਰ ਤੱਕ ਚੱਲੇ, ਯਾਨੀ ਕਿ ਪੇਪਰ ਤੱਕ ਬੈਚ ਰਹੇ, ਇਹ ਨਾ ਕਿ ਬੈਚ ਚੱਲੇ ਤਾਂ ਅੱਧ ਵਿਚਾਲੇ ਵੀ ਛੱਡ ਦੇਣ। ਠੀਕ ਹੈ, ਜੋ ਵੀ ਬੈਚ ਲਓ, ਤਿਆਰੀ ਫੁੱਲ ਕਰੋ। ਉਸ ਤੋਂ ਬਾਅਦ ਤੁਸੀਂ ਪ੍ਰੀਵੀਅਸ ਕੁਐਸਚਨ ਜ਼ਰੂਰ ਪੜੋ ਸਾਰੇ, ਜਿੰਨੇ ਵੀ ਐਗਜ਼ਾਮ ਐਲਮ ਦੇ ਹੋਣ, ਪੀਐਸਪੀਸੀਐਲ ਦੇ ਅੰਡਰ ਜਿੰਨੇ ਵੀ ਆਪਣੇ ਆਈਟੀਆਈ ਦੇ ਬੇਸ ਹੋਣ, ਠੀਕ ਹੈ, ਉਹ ਸਾਰੇ ਪ੍ਰੀਵੀਅਸ ਕੁਐਸਚਨ ਵੇਖੋ। ਉਸ ਤੋਂ ਬਾਅਦ ਦੋਸਤੋ ਟੈਸਟ ਸੀਰੀਜ਼ ਲਾਓ। ਟੈਸਟ ਸੀਰੀਜ਼ ਜਿੰਨਾ ਜ਼ਿਆਦਾ ਲਾਓ, ਤੁਹਾਡਾ ਐਕਸਪੀਰੀਅੰਸ ਵਧੇਗਾ, ਤੁਹਾਡਾ ਜੋ ਐਗਜ਼ਾਮ ਕਰਨ ਦਾ ਤਰੀਕਾ ਰਹੇਗਾ ਉਹ ਬਦਲੇਗਾ। ਤੁਸੀਂ ਜੋ ਵੀ ਤੁਹਾਡਾ ਘਰ ਵਿੱਚ ਜਿੰਨੇ ਵੀ ਨੰਬਰ ਬਣਦੇ ਆ, ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਸਾਡੇ ਇੰਨੇ ਨੰਬਰ ਬਣਦੇ, ਸਾਡੀ ਇੱਥੇ ਗਲਤੀ ਹੈ। ਠੀਕ ਹੈ ਦੋਸਤੋ, ਟਾਈਮ ਹੋ ਸਕੇ ਤਾਂ ਉਨੇ ਹੀ ਟਾਈਮ ਵਿੱਚ ਪੇਪਰ ਕਰਨ ਦੀ ਕੋਸ਼ਿਸ਼ ਕਰੋ। ਟੈਸਟ ਸੀਰੀਜ਼ ਇਹ ਤੁਹਾਨੂੰ ਬੈਚ ਲੈਣਾ ਪਏਗਾ। ਤਾਂ ਦੋਸਤੋ ਹੋ ਸਕੇ ਤਾਂ ਵੱਧ ਤੋਂ ਵੱਧ ਤਿਆਰੀ ਕਰਨਾ। ਜੇਕਰ ਹੁਣ ਤੋਂ ਹੀ ਤਿਆਰੀ ਖਿੱਚ ਦੋਗੇ, ਦੋ ਹਜ਼ਾਰ ਛੱਬੀ ਵਿੱਚ ਤੁਹਾਡੀ ਪੋਸਟ ਅਪ੍ਰੈਂਟਿਸਸ਼ਿਪ ਵਿੱਚ ਪੱਕੀ। ਜੇ ਅਪ੍ਰੈਂਟਿਸਸ਼ਿਪ ਲੱਗ ਗਈ ਤਾਂ ਦੋਸਤੋ, ਜੇ ਅਪ੍ਰੈਂਟਿਸਸ਼ਿਪ ਵਿੱਚ ਨਾਮ ਆ ਗਿਆ ਤਾਂ ਫਿਰ ਤੁਹਾਡਾ ਐਲਮ ਵਿੱਚ ਤਾਂ ਆਰਾਮ ਨਾਲ ਨਾਮ ਆ ਜਾਵੇਗਾ। ਉਨੀ ਦੇਰ ਤੱਕ ਬਚਿਓ, ਤੁਸੀਂ ਆਪਣੀ ਤਿਆਰੀ ਜਾਰੀ ਰੱਖੋ। ਠੀਕ ਹੈ ਦੋਸਤੋ, ਜੇਕਰ ਕਿਸੇ ਵੀ ਬੱਚੇ ਦਾ ਕੋਈ ਡਾਊਟ ਸੈਸ਼ਨ ਹੈ ਤਾਂ ਉਹ ਆਪਣੇ ਕਮੈਂਟ ਸੈਸ਼ਨ ਦੱਸ ਸਕਦਾ ਹੈ। ਮੈਂ ਦੁਬਾਰਾ ਫਿਰ ਦੱਸ ਦੇਣਾ, ਜੋ ਛੱਬੀ ਸੌ ਪੋਸਟਾਂ ਹੁਣ ਹਨ, ਇਹਨਾਂ ਦੀ ਹਾਲ ਡੀਵੀ ਹੋ ਚੁੱਕੀ ਹੈ। ਮੈਡੀਕਲ ਤੋਂ ਬਾਅਦ ਫਾਈਨਲ ਲਿਸਟ ਰਹੇਗੀ। ਮੰਨ ਕੇ ਚੱਲ ਡੀਵੀ ਹੋ ਗਈ, ਉਸ ਤੋਂ ਬਾਅਦ ਇਹਨਾਂ ਦੇ ਮੈਡੀਕਲ ਰਹੇਗਾ, ਮੈਡੀਕਲ ਤੋਂ ਬਾਅਦ ਫਾਈਨਲ ਲਿਸਟ ਬਣੇਗੀ। ਠੀਕ ਹੈ, ਉਸ ਤੋਂ ਬਾਅਦ ਇਹਨਾਂ ਜੁਆਇਨਿੰਗ ਹੋਈ। ਇਹਨਾਂ ਦੀ ਲਗਭਗ ਇੱਕ ਸਾਲ ਇੱਕ ਸਾਲ ਅਪ੍ਰੈਂਟਿਸਸ਼ਿਪ ਲੱਗਣ ਤੋਂ ਬਾਅਦ ਤੁਹਾਡੀਆਂ ਨਵੀਆਂ ਪੋਸਟਾਂ ਅਪ੍ਰੈਂਟਿਸਸ਼ਿਪ ਦੀਆਂ ਆਉਣਗੀਆਂ। ਜਿੰਨਾ ਚਿਰ ਇਹਨਾਂ ਦਾ ਬੈਚ ਕੰਪਲੀਟ ਨਹੀਂ ਹੁੰਦਾ, ਉਨੀ ਦੇਰ ਤੱਕ ਕੋਈ ਵੀ ਵੈਕੈਂਸੀ, ਐਲਮ ਦੀ ਗੱਲ ਕਰ ਰਿਹਾ, ਐਲਮ ਜੋ ਅਪ੍ਰੈਂਟਿਸਸ਼ਿਪ ਦੀ ਗੱਲ ਕਰ ਰਿਹਾ, ਹੋਰ ਪੋਸਟ ਆ ਸਕਦੀ ਹੈ, ਬਟ ਜੋ ਅਪ੍ਰੈਂਟਿਸਸ਼ਿਪ ਦੀ ਗਈ ਹੈ ਉਹਨਾਂ ਦੇਰ ਤੱਕ ਕੋਈ ਨਹੀਂ ਆਣੀ। ਹੋ ਸਕੇ ਤੁਸੀਂ ਹੁਣੇ ਤੋਂ ਤਿਆਰੀ ਖਿੱਚ ਦਿਓ, ਨਹੀਂ ਤੇ ਲਗਭਗ ਪੇਪਰ ਤੁਹਾਨੂੰ ਪਤਾ ਹੈ ਛੇ ਮਹੀਨੇ ਰਹਿ ਗਏ ਹਨ ਜਾਂ ਉਸ ਤੋਂ ਪਹਿਲਾਂ ਤਿਆਰੀ ਖਿੱਚ ਦਿਓ। ਜੇਕਰ ਤੁਹਾਡੀ ਹੁਣ ਤੋਂ ਤਿਆਰੀ ਕਰੋਗੇ ਤਾਂ ਅੱਗੇ ਆਉਣ ਵਾਲੇ ਸਮੇਂ ਤੁਹਾਡਾ ਨਾਮ ਜ਼ਰੂਰ ਰਹੇਗਾ। ਤੋ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। I hope ਤੁਹਾਨੂੰ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਵੇਗਾ। ਤਾਂ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ।